ਇੱਕ ਬੰਦੇ ਤੋਂ ਸਟਾਰਟ ਕੀਤੀ ਸੀ ਮੈਂ ਇਕੱਲੇ ਤੋਂ, ਅੱਜ ਮੇਰੇ ਨਾਲ ਤਿੰਨ ਸੌ ਬੰਦਾ ਮੇਰੇ ਨਾਲ ਜੁੜਿਆ ਹੋਇਆ, ਜਿਹੜਾ ਮੈਨੂੰ ਰੋਟੀ ਦਿੰਦਾ।
ਹਾਂਜੀ।
ਤੇ ਅਸੀਂ ਕੀ ਕਰਦੇ ਹਾਂ, ਪਹਿਲਾਂ ਫਰਾਈਡੇ ਨੂੰ ਸ਼ਾਮ ਨੂੰ ਦੋ ਪੋਚ ਦਿੰਦੇ ਹਾਂ। ਇੱਕ ਪੋਚ ਦੇ ਅੰਦਰ ਛੋਟਾ ਪੋਚ ਹੁੰਦਾ ਜਿਹਦੇ 'ਚ ਸਬਜ਼ੀ ਦਿੰਦੇ ਆ ਤੇ ਚਾਰ ਫੁਲਕੇ। ਹਰ ਬੰਦਾ ਆਪਣੇ ਆਪਣੇ ਘਰੋਂ 'ਚ ਸਾਨੂੰ ਦਿੰਦਾ। ਸ਼ੁੱਕਰਵਾਰ ਸ਼ਾਮ ਨੂੰ ਇਹ ਡਿਲੀਵਰ ਕਰਦੇ ਆ ਸਾਰੇ ਪੋਚ, ਤੇ ਸ਼ਨੀਵਾਰ ਸਵੇਰੇ ਮੈਂ ਤੇ ਮੇਰੀ ਹੋਰ ਟੀਮ ਸਾਰੇ ਅਸੀਂ ਇਹ ਇਕੱਠੇ ਕਰਦੇ ਹਾਂ। ਇਕੱਠੇ ਕਰਕੇ ਫਿਰ ਅਸੀਂ ਚੁੱਕ- ਅਹ ਚੋਪੜ ਪੱਟੀ 'ਚ ਅਸੀਂ ਇਹ ਸਾਰੇ ਡਿਲੀਵਰ। ਆਈਡੀਆ ਤਾਂ ਮੈਨੂੰ ਹੈ ਸੀ ਕਿ ਅਸੀਂ ਜੋ ਕੰਮ ਭਲੇ ਦਾ ਕੰਮ ਕਰਾਂਗੇ, ਉਹਦੇ ਨਾਲ ਜੁੜੇਗੇ ਹੀ ਜੁੜੇਗੇ ਸਾਡੇ ਨਾਲ। ਇਸ ਕਰਕੇ ਸਾਡੇ ਨਾਲ ਕਾਫਲਾ ਵਧਦਾ ਜਾ ਰਿਹਾ ਦਿਨੋਂ ਦਿਨ। ਜਿਹੜੇ ਬੰਦੇ ਨੂੰ ਪਤਾ ਚੱਲਦਾ, ਉਹ ਮੇਰੇ ਨਾਲ ਜ਼ਰੂਰ ਜੁੜਦਾ, ਚਾਹੇ ਇੱਥੇ ਦਾ ਹੋਏ, ਲੋਕਲ ਹੋਏ। ਮੈਨੂੰ ਮਲੇਰਕੋਟਲੇ ਦੂਰ, ਅ, ਰਾੜਾ ਸਾਹਿਬ ਇੱਧਰੋਂ ਵੀ ਆਉਂਦੇ ਆ ਲੋਕਾਂ ਦੇ ਫੋਨ ਕਿ ਤੁਸੀਂ ਜਿਹੜੀ ਇੱਕ ਦਿਨ ਦੀ ਸੇਵਾ ਦਿੰਦੇ ਹੋ, ਕਿ ਸਾਡੇ ਨਾਲ ਰਲ ਕੇ ਹੋਰ ਦੋ ਦਿਨ ਦੀ ਇਹ ਸੇਵਾ ਕਰੋ। ਅਸੀਂ ਅੱਗੇ ਹੋਰ ਨਵੇਂ ਪ੍ਰੋਜੈਕਟ ਲੈ ਕੇ ਆ ਰਹੇ ਹਾਂ, ਜਿਹੜੇ ਮੈਂ ਤੁਹਾਨੂੰ ਦੱਸਿਆ ਪੰਜ ਰੁਪਏ ਵਾਲੀ ਰੋਟੀ।
ਹੂੰ।
ਆਪਾਂ ਵੱਡੇ ਤਾਂ ਕੰਮ ਕਰਦੇ ਹੀ ਸੀ, ਹੁਣ ਜੂਨੀਅਰ ਟੀਮ ਵੀ ਲਾਈ ਹੈ, ਲੇਡੀਜ਼ ਹੈ, ਉਹ ਵੀ ਮੇਰੇ ਨਾਲ ਕੰਮ ਕਰਦੀਆਂ, ਜਿਹੜੇ ਪਾਊਚ ਵੰਡਦੇ ਆ।
ਸਰ, ਹੁਣ ਦੱਸੋ ਵੀ ਤੁਹਾਨੂੰ ਰੋਟੀ ਬੈਂਕ ਦਾ ਜਿਹੜਾ ਆਈਡੀਆ ਕਿੱਥੋਂ ਦੀ ਆਇਆ ਜੀ?
ਇਹ ਆਈਡੀਆ, ਇਹ ਸੰਸਕਾਰ ਹੁੰਦੇ ਆ, ਠੀਕ ਹੈ, ਉਹੀ ਮੇਰੇ ਅੰਦਰ ਜਿਹੜੇ ਜਾਗੇ ਆ ਅੱਜ। ਤੇ ਇਹ ਸੰਸਥਾ ਮੈਂ ਦੋ ਸਾਲ ਤੋਂ ਚਲਾ ਰਿਹਾ, ਠੀਕ ਹੈ। ਇੱਕ ਬੰਦੇ ਤੋਂ ਸਟਾਰਟ ਕੀਤੀ ਸੀ ਮੈਂ ਇਕੱਲੇ ਤੋਂ, ਅੱਜ ਮੇਰੇ ਨਾਲ ਤਿੰਨ ਸੌ ਬੰਦਾ ਮੇਰੇ ਨਾਲ ਜੁੜਿਆ ਹੋਇਆ ਹੈ, ਜਿਹੜਾ ਮੈਨੂੰ ਰੋਟੀ ਦਿੰਦਾ।
ਹਾਂਜੀ।
ਤੇ ਅਸੀਂ ਕੀ ਕਰਦੇ ਹਾਂ, ਪਹਿਲਾਂ ਫਰਾਈਡੇ ਨੂੰ ਸ਼ਾਮ ਨੂੰ ਇੱਕ ਦੋ ਪੋਚ ਦਿੰਦੇ ਹਾਂ। ਇੱਕ ਪੋਚ ਦੇ ਅੰਦਰ ਛੋਟਾ ਪੋਚ ਹੁੰਦਾ ਜਿਹਦੇ 'ਚ ਸਬਜ਼ੀ ਦਿੰਦੇ ਆ ਤੇ ਚਾਰ ਫੁਲਕੇ। ਇਸ ਹਰ ਬੰਦਾ ਆਪਣੇ ਆਪਣੇ ਘਰੋਂ 'ਚ ਸਾਨੂੰ ਦਿੰਦਾ। ਅਸੀਂ ਸਾਡੇ ਛੋਟੇ ਮੈਂਬਰ ਵੀ ਆ ਸਾਡੀ ਟੀਮ ਦੇ, ਜਿਹੜੇ ਕਿ ਸ਼ਨ- ਸ਼ੁੱਕਰਵਾਰ ਸ਼ਾਮ ਨੂੰ ਇਹ ਡਿਲੀਵਰ ਕਰਦੇ ਆ ਸਾਰੇ ਪੋਚ, ਤੇ ਸ਼ਨੀਵਾਰ ਸਵੇਰੇ ਮੈਂ ਤੇ ਮੇਰੀ ਹੋਰ ਟੀਮ ਸਾਰੇ ਅਸੀਂ ਇਹ ਇਕੱਠੇ ਕਰਦੇ ਹਾਂ। ਇਕੱਠੇ ਕਰਕੇ ਫਿਰ ਅਸੀਂ ਚੁੱਕ ਚੋਪੜ ਪੱਟੀ 'ਚ ਅਸੀਂ ਇਹ ਸਾਰੇ ਡਿਲੀਵਰ ਕਰਦੇ ਹਾਂ।
ਤੇ ਸਰ, ਜਦੋਂ ਸ਼ੁਰੂ ਕੀਤਾ ਸੀਗਾ ਤਦੋਂ ਸੀਗਾ ਇੰਨਾ ਆਈਡੀਆ ਵੀ ਕਿ ਜਿਹੜੀ ਤਿੰਨ ਸੌ ਬੰਦਿਆਂ ਦੀ ਟੀਮ ਜਿਹੜੀ ਨਾਲ ਜੁੜ ਜਾਏਗੀ? ਕਿਉਂਕਿ ਜਦੋਂ ਬੰਦਾ ਸ਼ੁਰੂ ਕਰਦਾ ਨਾ, ਉਦੋਂ ਇਕੱਲਾ ਹੀ ਹੁੰਦਾ।
ਹਾਂ, ਨਹੀਂ, ਇਹ ਆਈਡੀਆ ਤਾਂ ਮੈਨੂੰ ਹੈ ਸੀ ਕਿ ਅਸੀਂ ਜੋ ਕੰਮ ਭਲੇ ਦਾ ਕੰਮ ਕਰਾਂਗੇ, ਉਹਦੇ ਨਾਲ ਜੁੜੇਗੇ ਹੀ ਜੁੜੇਗੇ ਸਾਡੇ ਨਾਲ। ਇਸ ਕਰਕੇ ਸਾਡੇ ਨਾਲ ਕਾਫਲਾ ਵੱਧਦਾ ਜਾ ਰਿਹਾ ਦਿਨੋਂ ਦਿਨ। ਜਿਹੜੇ ਬੰਦੇ ਨੂੰ ਪਤਾ ਚੱਲਦਾ, ਉਹ ਮੇਰੇ ਨਾਲ ਜ਼ਰੂਰ ਜੁੜਦਾ, ਚਾਹੇ ਇੱਥੇ ਦਾ ਹੋਏ, ਲੋਕਲ ਹੋਏ। ਮੈਨੂੰ ਮਲੇਰਕੋਟਲੇ ਦੂਰ, ਅ, ਰਾੜਾ ਸਾਹਿਬ ਇੱਧਰੋਂ ਵੀ ਆਉਂਦੇ ਆ ਲੋਕਾਂ ਦੇ ਫੋਨ ਕਿ ਅਸੀਂ ਵੀ ਤੁਹਾਡੇ ਨਾਲ ਜੁੜਨਾ ਚਾਹੁੰਦੇ ਹੋ, ਕਿ ਤੁਸੀਂ ਜਿਹੜੀ ਇੱਕ ਦਿਨ ਦੀ ਸੇਵਾ ਦਿੰਦੇ ਹੋ, ਕਿ ਸਾਡੇ ਨਾਲ ਰਲ ਕੇ ਹੋਰ ਦੋ ਦਿਨ ਦੀ ਇਹ ਸੇਵਾ ਕਰੋ।
ਹੂੰ ਹੂੰ
ਇਹਦੇ ਨਾਲ ਕਹਿੰਦੇ ਤੁਸੀਂ ਛੋਟਾ ਇੱਕ ਐਸਾ ਪ੍ਰੋਜੈਕਟ ਲੈ ਕੇ ਆਓ ਜਿਹੜਾ ਜਿਵੇਂ ਪੰਜ ਰੁਪਈਏ ਥਾਲੀ ਵਾਲਾ, ਉਹ ਵੀ ਕਹਿੰਦੇ ਅਸੀਂ ਤੁਹਾਡੀ ਹੈਲਪ ਕਰਾਂਗੇ। ਜਿਵੇਂ ਇਹ ਆ ਫ੍ਰੀ ਚੱਲ ਰਿਹਾ, ਕਹਿੰਦਾ ਉਹ ਵੀ ਸ਼ੁਰੂ ਕਰੋ ਤੇ ਅਸੀਂ ਹੈਲਪ ਕਰਾਂਗੇ।
ਹੂੰ।
ਸਰ, ਸੇਵਾ ਕਰਦੇ ਹੋ ਜਦੋਂ ਮੀਨਸ ਛੋਟੇ ਛੋਟੇ ਬੱਚਿਆਂ ਨੂੰ ਤੁਸੀਂ ਆਪ ਆਪਣੀ ਹੱਥੀਂ ਖਾਣਾ ਦਿੰਦੇ ਹੋ, ਹੈਨਾ, ਤੇ ਜਦੋਂ ਉਹਨਾਂ ਦੀ ਦੁਆਵਾਂ ਮਿਲਦੀਆਂ ਨੇ ਤੇ ਕਿੱਦਾਂ ਦਾ ਲੱਗਦਾ?
ਬਹੁਤ ਦਿਲ ਨੂੰ ਤਸੱਲੀ ਹੁੰਦੀ ਹੈ ਕਿ ਬਹੁਤ ਵਧੀਆ ਨੇਕ ਕੰਮ ਕਰ ਰਹੇ ਹਾਂ, ਜਿਹੜਾ ਕਿ ਮੈਂ ਕਦੇ ਕੀਤਾ ਵੀ ਨਹੀਂ ਸੀ ਉਹ ਕੰਮ ਕਰ।
ਤੇ ਆਪਣੇ ਫਿਊਚਰ ਪਲਾਨਸ ਕੀ ਨੇ ਕਿ ਹੁਣ ਇਹਨੂੰ ਅੱਗੇ ਸੰਸਥਾ ਕਿੱਦਾਂ ਚੱਲੇਗੀ, ਹੈਨਾ, ਤੇ ਫਿਊਚਰ ਮੀਨਸ ਅੱਗੇ ਦੇ ਕੀ ਪਲਾਨ ਨੇ?
ਅਸੀਂ ਅੱਗੇ ਹੋਰ ਨਵੇਂ ਪ੍ਰੋਜੈਕਟ ਲੈ ਕੇ ਆ ਰਹੇ ਹਾਂ, ਜਿਹੜੇ ਮੈਂ ਤੁਹਾਨੂੰ ਦੱਸਿਆ ਪੰਜ ਰੁਪਏ ਵਾਲੀ ਰੋਟੀ, ਉਹ ਵੀ ਲੈ ਕੇ ਆ ਰਹੇ ਹਾਂ।
ਹੂੰ
ਹੋਰ ਅਸੀਂ ਜਿਵੇਂ ਆਪਾਂ ਵੱਡੇ ਤਾਂ ਕੰਮ ਕਰਦੇ ਹੀ ਸੀ, ਹੁਣ ਜੂਨੀਅਰ ਟੀਮ ਵੀ ਲਾਈ ਹੈ।
ਹੂੰ
ਜੂਨੀਅਰ ਟੀਮ ਹੈ, ਲੇਡੀਜ਼ ਹੈ, ਉਹ ਵੀ ਮੇਰੇ ਨਾਲ ਕੰਮ ਕਰਦੀਆਂ, ਜਿਹੜੇ ਪਾਊਚ ਵੰਡਦੇ ਆ।
ਠੀਕ ਬੇਟਾ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੁੜਿਆ ਨੂੰ ਜੀ?
मेरे को दो साल हो गए।
ਅੱਛਾ, ਜਬ ਸੇ ਸਟਾਰਟ ਹੋਈ ਤਾਂ ਤਦੋਂ ਤੋਂ ਨਾਲ ਹੀ ਹੋਣਾ ਇਹਦੇ।
हाँ जी।
ਤੇ ਕਿੱਦਾਂ ਦਾ ਲੱਗਦਾ ਜਦੋਂ ਸੇਵਾ ਕਰਦੇ ਹੋ?
बहुत अच्छा लगता है, बेस्ट लगता है, क्योंकि जो हम जो हम दूसरों को देते हैं वो हमको माता रानी जल्दी देती है।
ਹੂੰ ਅੱਛਾ ਜੀ, ਕਿਆ ਬਾਤ।
पुण्य मिलता है इससे।
ਤਾਂ ਤੁਸੀਂ ਦੇਖ ਸਕਦੇ ਹੋ ਵੀ ਛੋਟੇ ਬੱਚੇ ਦੇ ਕਿੰਨਾ ਵਧੀਆ ਜਜ਼ਬਾ ਹੈਗਾ। ਸਤਿ ਸ਼੍ਰੀ ਅਕਾਲ ਸਰ।
ਤੇ
ਸਰ, ਤੁਹਾਨੂੰ ਇਹਦੇ ਨਾਲ ਜੁੜੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਮੈਨੂੰ ਹੋਇਆ ਦੋ ਸਾਲ।
ਦੋ ਸਾਲ ਹੋ ਗਏ।
ਹਾਂਜੀ।
ਜਦੋਂ ਸੇਵਾ ਕਰਦੇ ਹੋ ਕਿੱਦਾਂ ਦਾ ਲੱਗਦਾ ਜੀ?
ਠੀਕ ਆ, ਹਾਂਜੀ।
ਵਧੀਆ ਲੱਗਦਾ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਨੂੰ ਇਸ ਸੰਸਥਾ ਨਾਲ ਸੰਸਥਾ ਨਾਲ ਜੁੜਨ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸਾਨੂੰ ਤਕਰੀਬਨ ਪੌਣੇ ਕੁ ਦੋ ਸਾਲ ਹੋ ਗਏ ਆ ਜੀ। ਇਹ ਅਸ਼ਵਨੀ ਕੁਮਾਰ ਸ਼ਰਮਾ ਨੇ ਜਿਹੜਾ ਕੰਮ ਸ਼ੁਰੂ ਕੀਤਾ ਸੀ ਤੇ ਬਹੁਤ ਸਾਨੂੰ ਅੱਛਾ ਲੱਗਿਆ।
ਹੂੰ
ਸਾਡੇ ਮਹੱਲੇ ਦੇ ਵਿੱਚੋਂ ਭਾਈ ਹਿੰਮਤ ਸਿੰਘ ਨਗਰ ਚੋਂ, ਪ੍ਰੀਤ ਨਗਰ ਚੋਂ, ਨਿਰਮਲ ਨਗਰ, ਜਗਦੀਸ਼ ਨਗਰ ਚੋਂ, ਹੋਰ ਸਟਾਰ ਕਲੋਨੀ ਦੇ ਵਿੱਚੋਂ ਕੋਈ ਤਿੰਨ ਸੌ ਘਰ ਸਾਡੇ ਨਾਲ ਬੀਬੀਆਂ ਜੁੜੀਆਂ ਹੋਈਆਂ ਨੇ, ਜਿਹੜੀਆਂ ਦੋ ਦੋ ਰੋਟੀਆਂ, ਤਿੰਨ ਤਿੰਨ ਰੋਟੀਆਂ ਪਾ ਕੇ ਲਿਫਾਫੇ ਦਿੰਦੀ ਆ। ਫਿਰ ਅਸ਼ਵਨੀ ਦਾ ਬੱਚੇ ਭਾਈ ਆਪਣੇ ਪਲਟਾ ਜੀ ਸਾਰੇ ਰਲ ਕੇ ਇਕੱਠੇ ਕਰਕੇ ਲਿਆਉਂਦੇ ਆ। ਫਿਰ ਗਿਆਰਾਂ ਕੁ ਵਜੇ ਨਾਲ ਸਵੇਰੇ ਅਸੀਂ ਇੱਥੇ ਵੰਡ ਕੇ ਜਾਂਦੇ ਹਾਂ ਔਰ ਮਨ ਨੂੰ ਬੜੀ ਸ਼ਾਂਤੀ ਮਿਲਦੀ। ਚਲੋ ਜਿੰਨੀ ਕੁ ਸਾਡੇ ਕੋਲ ਸੇਵਾ ਹੁੰਦੀ ਆ, ਉਨੀ ਕੁ ਅਸੀਂ ਧਾਰਮਿਕ ਸੇਵਾ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ, ਤੁਹਾਨੂੰ ਵੀ ਸ- ਸੇਵਾ ਕਰਕੇ ਕਿੱਦਾਂ ਦਾ ਲੱਗਦਾ ਜੀ?
ਬਹੁਤ ਵਧੀਆ ਲੱਗਦਾ ਜੀ। ਚਲੋ ਅਸੀਂ ਤਾਂ ਇੱਕ ਨਿਸ਼ਕਾਮ ਸੇਵਾ ਕਰ ਰਹੇ ਹਾਂ। ਇਹ ਤਾਂ ਗੁ- ਲੰਗਰ ਤਾਂ ਸਾਡੇ ਗੁਰੂਆਂ ਪੀਰਾਂ ਨੇ ਚਲਾਇਆ ਹੋਇਆ, ਜਿਹੜਾ ਹਾਲੇ ਤੱਕ ਖਤਮ ਨਹੀਂ ਹੋਇਆ, ਉਹ ਚੱਲੀ ਜਾ ਰਿਹਾ।
ਹੂੰ ਬਿਲਕੁਲ ਜੀ।
ਜੋ ਗੁਰੂ ਨਾਨਕ ਸਾਹਿਬ ਨੇ ਵੀਹ ਰੁਪਏ ਦਾ ਲੰਗਰ ਚਲਾਇਆ ਸੀ ਵੀਹ ਰੁਪਏ ਦੇ ਵਿੱਚ, ਉਹ ਹੁਣ ਤੱਕ ਚੱਲੀ ਜਾ ਰਿਹਾ। ਅਸੀਂ ਘਰ ਘਰ ਚੋਂ ਪਹਿਲਾਂ ਸ਼ੁੱਕਰਵਾਰ ਨੂੰ ਪਾਊਚ ਦਿੰਦੇ ਹਾਂ, ਫਿਰ ਸੈਟਰਡੇ ਨੂੰ ਘਰ ਘਰ ਚੋਂ ਇੱਕ ਲਿਫਾਫੇ ਚਾਰ ਰੋਟੀਆਂ, ਸਬਜ਼ੀ, ਉਹ ਸਾਰੀ ਇਕੱਠੀ ਕਰਕੇ ਅਸੀਂ ਇੱਦਾਂ ਸਾਰੇ ਸਾਰੀ ਟੀਮ ਮਿਲ ਕੇ ਅਸੀਂ ਇੱਦਾਂ ਬੱਚਿਆਂ 'ਚ ਆ ਕੇ, ਇੱਥੇ ਗਰੀਬ ਬੱਚਿਆਂ 'ਚ ਆ ਕੇ ਵੰਡਦੇ ਹਾਂ।
ਸਤਿ ਸ਼੍ਰੀ ਅਕਾਲ ਸਰ।
ਨਮਸਕਾਰ।
ਸਰ, ਤੁਹਾਨੂੰ ਵੀ ਸੇਵਾ ਕਰਕੇ ਕਿੱਦਾਂ ਦਾ ਲੱਗਦਾ ਜਦੋਂ ਤੁਸੀਂ ਗਰੀਬ ਬੱਚਿਆਂ ਨੂੰ ਆਪਣੇ ਹੱਥੀਂ ਯਾਨੀ ਕਿ ਰੋਟੀ ਮਿਸ ਦਿੰਦੇ ਹੋ, ਹਨਾ, ਤੇ ਕਿੱਦਾਂ ਦਾ ਲੱਗਦਾ ਜੀ?
ਦੇਖੋ ਜੀ, ਸਾਨੂੰ ਬਹੁਤ ਵਧੀਆ ਲੱਗਦਾ ਜਦੋਂ ਬੱਚਿਆਂ ਦੀਆਂ ਦੁਆਵਾਂ, ਹਰ ਇੱਕ ਬੱਚੇ ਦੀ ਦੁਆ ਸਾਨੂੰ ਮਿਲਦੀ ਹੈ ਔਰ ਪਰਮਾਤਮਾ ਇਹਦੇ ਵਿੱਚ ਖੁਸ਼ ਹੁੰਦਾ। ਸਾਨੂੰ ਇਹੀ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਸਾਡੇ ਨਾਲ ਹਿੱਸਾ ਪਾਓ ਔਰ ਅਸੀਂ ਆਪਾਂ ਇਸ ਸੰਸਥਾ ਨੂੰ ਹੋਰ ਡਿਵੈਲਪ ਕਰੀਏ ਤੇ ਜਿਹੜੀ ਅੱਜ ਤਿੰਨ ਸੌ ਹੈ, ਇਹ ਸਾਡੇ ਕੋਲੇ ਤਿੰਨ ਹਜ਼ਾਰ ਹੋਣੀ ਚਾਹੀਦੀ ਹੈ। ਸਾਨੂੰ ਇਹੀ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ, ਇਹੀ ਸੰਗਤ ਅੱਗੇ ਬੇਨਤੀ ਕਰਦੇ ਹਾਂ ਕਿ ਸਾਨੂੰ ਇਹ ਜਿਹੜੇ ਵੱਧ ਚੜ੍ਹ ਕੇ ਹਿੱਸਾ ਦਿਓ ਤੇ ਅਸੀਂ ਇਸ ਸੰਸਥਾ ਨੂੰ ਹੋਰ ਅੱਗੇ ਵਧਾ ਸਕੀਏ।
ਤਾਂ ਇਹ ਸੀ ਕੁਝ ਗੱਲਾਂ ਬਾਤਾਂ ਇਸ ਸੰਸਥਾ ਬਾਰੇ। ਤੁਹਾਨੂੰ ਮੈਂ ਲੋਕੇਸ਼ਨ ਦੱਸ ਦਿੰਦਾ ਵੀ ਇਹ ਲੋਕੇਸ਼ਨ ਕਿੱਥੇ। ਸਰ, ਇੱਕ ਵਾਰੀ ਲੋਕੇਸ਼ਨ ਦੱਸ ਦਿਓ ਵੀ ਤੁਹਾਡੇ ਨਾਲ ਕਿਸੇ ਨੇ ਕੰਟੈਕਟ ਕਰਨਾ ਹੋਵੇ ਤੇ ਆਪਣਾ ਨੰਬਰ ਵੀ ਦੱਸ ਦਿਓ।
ਲੋਕੇਸ਼ਨ ਹੈ ਦੁਗਰੀ 'ਚ ਭਾਈ ਹਿੰਮਤ ਸਿੰਘ ਨਗਰ, ਗਲੀ ਨੰਬਰ ਛੇ। ਮੇਰਾ ਫੋਨ ਨੰਬਰ ਹੈ ਨੌਂ ਅੱਠ ਸੱਤ ਅੱਠ ਦੋ ਦੋ ਜ਼ੀਰੋ ਅੱਠ ਜ਼ੀਰੋ ਸੱਤ, ਅਸ਼ਵਨੀ ਸ਼ਰਮਾ।
ਤਾਂ ਤੁਸੀਂ ਆਪ ਹੀ ਦੇਖ ਲਿਆ ਵੀ ਕਿੱਦਾਂ ਜਿਹੜੀ ਸੰਸਥਾ ਸ਼ੁਰੂ ਹੋਈ ਹੈ ਤੇ ਇੱਕ ਬੰਦੇ ਤੋਂ ਲੈ ਕੇ ਅੱਜ ਤਿੰਨ ਸੌ ਜਾਣੇ ਹੋ ਚੁੱਕੇ ਤੇ ਉਮੀਦ ਕਰਦੇ ਤਿੰਨ ਸੌ ਤੋਂ ਤਿੰਨ ਹਜ਼ਾਰ ਵੀ ਹੋਵੇ। ਤਾਂ ਜੇਕਰ ਤੁਸੀਂ ਵੀ ਸੰਸਥਾ ਦਾ ਹਿੱਸਾ ਬਣਨਾ ਚਾਹੁੰਦੇ ਹੋ ਤਾਂ ਉਹਨਾਂ ਨਾਲ ਕੰਟੈਕਟ ਸ਼ੇਅਰ ਕਰ ਦਿੱਤਾ ਤੇ ਇਦਾਂ ਦੀਆਂ ਹੋਰ ਜਿਹੜੀਆਂ ਕਿ ਦਿਲਚਸਪ ਅ, ਜਿਹੜੀਆਂ ਸਟੋਰੀਆਂ ਵਾਸਤੇ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ। The city headlines, cameraman Gurpreet ਦੇ ਨਾਲ ਮੈਂ ਅੰਬਰਵੀਰ, the city headlines, Ludhiana. Thank you.